ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਪੰਜ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ। ਜਿਹੜੀਆਂ ਸਕਰੀਨ ਤੇ ਤੁਸੀਂ ਬੱਸੀਆਂ ਦੇਖ ਰਹੇ ਹੋ, ਪਹਿਲਾ ਸੂਆ ਸੂ ਰਹੀਆਂ ਨੇ, ਚਾਰ ਚਾਰ ਦੰਦ ਬੱਸੀਆਂ ਨੇ, ਸਾਰਾ ਬੱਸੀਆਂ ਦਾ ਰਿਕਾਰਡ ਆ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ, ਤੋਰ ਕੇ ਵੀ ਦਿਖਾਵਾਂਗੇ। ਅੱਜ ਆਪਾਂ ਪੰਜ ਅਪ੍ਰੈਲ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਪਹਿਲਾ ਪਹਿਲਾ ਸੂਆ ਬੱਸੀਆਂ ਸੂ ਰਹੀਆਂ ਨੇ, ਚਾਰ ਚਾਰ ਦੰਦ ਮੂੰਹੋਂ ਨੇ ਬੱਸੀਆਂ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਣੇ ਪਿੰਡ ਦੇ ਮਹਿਲ ਕਲਾਂ ਰਹਿ ਜਾਂਦਾਗਾ। ਸਹਿਜੜਾ, ਚੌਹਾਨ ਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਵਿਚਾਲੇ ਆਪਣਾ ਕਲਾਲਾ ਪਿੰਡ ਆ ਜਾਂਦਾਗਾ। ਸੋ ਆਜੋ ਆਪਾਂ ਡਿਟੇਲ ਦਿੰਨੇ ਆ ਦੋਨੇ ਬੱਸੀਆਂ ਦੀ ਪ੍ਰੋਪਰ। ਪਹਿਲਾ ਪਹਿਲਾ ਸੂਆ, ਚਾਰ ਚਾਰ ਦੰਦ ਬੱਸੀਆਂ ਸੂ ਰਹੀਆਂ ਨੇ। ਸੋ ਪਹਿਲੇ ਨੰਬਰ ਤੇ ਜਿਹੜੀ ਚਿੱਟੀ ਬੱਸੀ ਆ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਬੱਸੀ ਦੇਖ ਰਹੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਬੱਸੀ ਦੀ। ਸੋ ਥਣ ਕੱਲਾ ਕੱਲਾ ਨਿਖੜਵਾਂਗਾ, ਕੋਈ ਖੋਟ ਸਾਂਗ ਨਹੀਂ। ਤੁਸੀਂ ਵਿੱਥੀ ਦੇਖ ਸਕਦੇ ਹੋ ਥਣਾਂ 'ਚ ਕਿੰਨੀ ਜ਼ਿਆਦੇ ਆ, ਕੱਲਾ ਕੱਲਾ ਨਿਖੜਵਾ ਥਣ ਆ। ਤੁਹਾਨੂੰ ਤੋਰ ਕੇ ਦਿਖਾਉਣੇ ਆ। ਹਾਈਟ ਲੈਂਥ ਫੁੱਲ ਆ ਬੱਚੀ ਦੀ। ਤੋਰ ਪੁੱਤ ਬੱਚੀ ਪਹਿਲੇ ਨੰਬਰ ਵਾਲੀ। ਸੋ ਫਿਰ ਆ ਦੂਜੇ ਨੰਬਰ ਤੇ ਬੱਚੀ ਦਿਖਾਵਾਂਗੇ, ਇਹ ਵੀ ਪਹਿਲਾ ਸੂਆ, ਚਾਰ ਦੰਦ ਆ। ਆਹ ਬੱਚੀ ਤੋਰ, ਚਿੱਟੀ ਤੋਰ ਪਹਿਲਾਂ ਚਿੱਟੀ। ਸੋ ਦੇਖੋ ਬੱਚੀ, ਬਿਊਟੀ ਦੇਖੋ ਬੱਚੀ ਦੀ, ਸਾਰਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਲੱਗਿਆ ਹੋਇਆ ਇਹਦੇ, ਸਾਰਾ ਬੱਚੀ ਦਾ ਰਿਕਾਰਡ ਆ। ਅੱਗੇ ਪਿੱਛੇ ਦਾ ਹਵਾਨਾ, ਹਵਾਨਾ ਚੈੱਕ ਕਰਿਓ ਤੁਸੀਂ, ਅੱਗੇ ਪਿੱਛੇ ਦਾ ਹਵਾਨਾ ਗਾ। ਦੇਖੋ ਬਿਊਟੀ ਦੇਖੋ ਬੱਚੀ ਦੀ, ਬਹੁਤ ਚੰਗੀ ਹਾਈਟ ਲੈਂਥ ਵਾਲੀ ਬੱਚੀ ਆ, ਚੰਗੀ ਬਰੀਡ ਦੀ ਆ, ਸਾਰਾ ਬੱਚੀ ਦਾ ਰਿਕਾਰਡ ਆ। ਪਹਿਲਾ ਸੂਆ, ਚਾਰ ਦੰਦ ਬੱਚੀ ਸੂਰੀ ਆ, ਤਿੰਨ ਕੁ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਆ। ਦੇਖੋ ਹੌਲੀ ਤੋਰੀ ਪੁੱਤ ਹੌਲੀ। ਸੋ ਦੇਖੋ ਦੁਪਹਿਰ ਖਿੜੀ ਵਾਂਗੂ ਖਿੜੀ ਫਿਰਦੀ ਆ, ਧੁੱਪ 'ਚ ਹੋਰ ਵੀ ਬਿਊਟੀ ਦਿਖਦੀ ਆ ਬੱਚੀ ਦੀ। ਮੋੜ ਲਿਆ, ਮੋੜ ਲਿਆ, ਇੱਧਰ ਮੋੜ ਲਿਆ। ਸੋ ਦੇਖੋ ਬੱਚੀ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਬੱਚੀ ਦੇ, ਅੱਗੇ ਪਿੱਛੇ ਦਾ ਹਵਾਨਾ। ਸੋ ਜਿਹੜਾ ਇਹਦਾ ਮਦਰ ਮਿਲਕ ਰਿਕਾਰਡ ਆ, ਉਹ ਪੈਂਤੀ ਤੋਂ ਚਾਲੀ ਲੀਟਰ ਆ। ਤੁਸੀਂ ਚਾਹੇ ਇਹਨੂੰ ਤੀਹ ਮੰਨ ਕੇ ਲੈ ਲਿਓ, ਚਾਹੇ ਬੱਤੀ ਮੰਨ ਕੇ ਲੈ ਲਿਓ, ਦੁੱਧ ਤੁਹਾਡੀ ਸੇਵਾ ਦਾ ਗਾ, ਕਿਉਂਕਿ ਬੱਚੀ ਦੀ ਬਰੀਡ ਬਹੁਤ ਜ਼ਿਆਦਾ ਆ ਤੇ ਤਿਆਰੀ ਬਹੁਤ ਜ਼ਿਆਦਾ ਆ। ਤਿੰਨ ਚਾਰ ਦਿਨ ਸੂਣ ਚ ਬਾਕੀ ਆ, ਤਿਆਰੀ ਬਹੁਤ ਐਕਸਟਰਾ ਆਰਡੀਨਰੀ ਤਿਆਰੀ ਕਰੀ ਹੋਈ ਆ ਬੱਚੀ ਨੇ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਚੀ ਦਾ, ਅੱਗੇ ਪਿੱਛੇ ਦਾ ਹਵਾਨਾ ਗਾ। ਇਹ ਪਹਿਲਾ ਸੂਆ, ਚਾਰ ਦੰਦ ਬੱਚੀ ਤੁਹਾਨੂੰ ਆਪਾਂ ਪਹਿਲੇ ਨੰਬਰ ਤੇ ਦਿਖਾਤੀ। ਹਵਾਨਾ ਤੁਸੀਂ ਦੇਖੋ, ਉੱਪਰੋਂ ਸੂਲ ਤੋਂ ਸਟਾਰਟ ਹੁੰਦਾਗਾ ਤੇ ਖੁੱਚਾਂ ਤੋਂ ਹਵਾਨਾ ਉੱਪਰ ਆ, ਦੇਖ ਸਕਦੇ ਹੋ ਖੁੱਚਾਂ ਤੋਂ ਹਵਾਨਾ ਉੱਪਰ ਆ। ਬਾਕੀ ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਐਕਸਟਰਾ ਥਣ ਨਹੀਂ ਹੈਗਾਗਾ। ਦੇਖੋ ਕੱਲਾ ਕੱਲਾ ਨਿਖੜਵਾ ਥਣ ਆ, ਚਾਰ ਥਣ ਨੇ, ਕੋਈ ਖੋਟ ਛਾਂਗ ਨਹੀਂ ਹੈਗੀ। ਬੱਚੀ ਦੀ ਹਾਈਟ ਲੈਂਥ ਫੁੱਲ ਆ। ਸੋ ਅੱਗੇ ਦੋ ਨੰਬਰ ਤੇ ਬੱਚੀ ਦਿਖਾਉਣਾ, ਇਹ ਵੀ ਚਾਰ ਦੰਦ ਬੱਚੀ ਆ। ਇਹਦੇ ਸੂਣ ਚ ਹਜੇ ਛੇ ਸੱਤ ਦਿਨ ਪੈਂਡਿੰਗ ਆ। ਦੇਖੋ ਬੁਲਬੁਲ ਦਾ ਬੱਚਾ ਹੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਪਹਿਲਾਂ ਤੁਸੀਂ ਬੱਚੀ ਦੀ। ਦੇਖੋ ਇਹ ਦੋ ਤੋਂ ਚਾਰ ਦੰਦ ਹੋਈ ਆ ਵੱਛੀ, ਪਹਿਲਾ ਸੂਆ ਸੂਰੀ ਆ, ਹਜੇ ਇਹਦੇ ਸੱਤ ਅੱਠ ਦਿਨ ਬਾਕੀ ਆ ਸੂਣ ਚੋਂ। ਤੇ ਲੇਵੇ ਦੀ ਇਹ ਵੀ ਬਹੁਤ ਢਿੱਲੀ ਆ, ਦੇਖੋ ਲੇਵੇ ਦੇ ਵਿੱਚ ਹਜੇ ਢਿੱਲ ਵਾਲ ਬਹੁਤ ਪਏ ਨੇ, ਹਜੇ ਸੱਤ ਛੇ ਸੱਤ ਦਿਨ ਪੈਂਡਿੰਗ ਆ ਇਹਦੇ ਸੂਣ 'ਚ। ਰਿਕਾਰਡ ਇਹ ਵੱਛੀ ਦਾ ਵੀ ਸਾਰਾ ਗਾ। ਸੋ ਦੇਖੋ ਲੇਵਾ ਪੋਲਾ ਪੋਲਾ ਬਹੁਤ ਪਿਆ ਗਾ, ਲੇਵੇ ਤੇ ਨਾੜਾਂ ਨੇ ਜਿਹੜੀਆਂ ਦੂਰੋਂ ਦਿਖਾਈ ਦਿੰਦੀਆਂ ਨੇ। ਚਾਰੇ ਥਣ ਦੇ ਕੋਈ ਖੋਟ ਛਾਂਗ ਨਹੀਂ ਹੈਗੀ। ਦੇਖੋ ਹੱਥੀਂ ਚੁਆਈ ਵਾਲਾ ਥਣ ਵੀ ਵਧੀਆ ਕੱਢੂ ਵੱਛੀ ਇਹ। ਚਾਰੇ ਥਣ ਕੱਲਾ ਕੱਲਾ ਨਿਖੜਵਾ ਥਣ ਦੇਖ ਸਕਦੇ ਹੋ ਤੁਸੀਂ। ਸੋ ਢਿੱਲਾਂ ਢੁੱਲਾਂ ਵੱਛੀ ਦੀਆਂ ਬਹੁਤ ਪਈਆਂ ਨੇ, ਦੇਖ ਸਕਦੇ ਹੋ ਹਵਾਨੇ 'ਚ ਹਜੇ। ਦੇਖੋ ਇਹ ਢਿੱਲਾਂ ਢੁੱਲਾਂ ਕੱਢ ਕੇ ਫਿਰ ਇਹਨੇ ਸੂਣਾਗਾ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ। ਚਾਰ ਦੰਦ ਵੱਛੀ ਹੋਈ ਆ ਦੋ ਦੰਦ ਤੋਂ, ਲੇਵਾ ਬਹੁਤ ਸੋਹਣਾ ਬਣਾਊ ਇਹ ਵੀ। ਬਾਕੀ ਵੱਛੀ ਦੇ ਥਣਾਂ 'ਚ ਸਪੇਸ ਬਹੁਤ ਜ਼ਿਆਦਾ ਆ, ਅੱਗੇ ਪਿੱਛੇ ਤੋਂ ਦੇਖੋ ਤੁਸੀਂ ਸਪੇਸ ਬਹੁਤ ਆ ਥਣਾਂ 'ਚ, ਪਿੱਛੋਂ ਵੀ ਸਪੇਸ ਬਹੁਤ, ਅੱਗੇ ਤੋਂ ਵੀ ਬਹੁਤ ਆ। ਤੇ ਹਵਾਨਾ ਪੂਰਾ ਸੂਲ ਤੋਂ ਸਟਾਰਟ ਹੁੰਦਾ, ਚੌੜਾ ਤੇ ਠੋਸ ਹਵਾਨਾ ਤਿਆਰ ਕਰਨਾ। ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ, ਮਿਲਕ ਮੇਨ ਵੀ ਤੁਸੀਂ ਦੇਖ ਸਕਦੇ ਹੋ, ਦੂਰੋਂ ਦਿਖਾਈ ਦਿੰਦੀ ਆ। ਸੋ ਇਹ ਹਜੇ ਸੱਤ ਛੇ ਸੱਤ ਦਿਨ ਬਾਕੀ ਆ ਸੂਣ 'ਚ, ਛੇ ਸੱਤ ਦਿਨਾਂ ਤੱਕ ਇਹਨੇ ਬਹੁਤ ਸੋਹਣਾ ਹਵਾਨਾ ਤਿਆਰ ਕਰ ਲੈਣਾ। ਦੇਖੋ ਹਾਈਟ ਲੈਂਥ ਵੱਛੀ ਦੀ, ਬਾਕੀ ਬਰੀਡ ਦੇਖੋ, ਘੁਮਾ ਲਿਆ ਪੁੱਤ ਮੋੜ ਲਿਆ। ਸੋ ਲੇਵੇ 'ਚ ਢਿੱਲਾਂ ਢੁੱਲਾਂ ਬਹੁਤ ਨੇ ਵੱਛੀ ਦੇ। ਸੋ ਦੇਖੋ ਖੁੱਲੀ ਫਿਰਦੀ ਵੱਛੀ ਆਈ ਆ, ਢਿੱਲਾਂ ਢੁੱਲਾਂ ਬਹੁਤ ਨੇ ਲੇਵੇ 'ਚ ਹਜੇ। ਸੋ ਪ੍ਰਿੰਟ ਵੀ ਬਹੁਤ ਚੰਗਾ ਗਾ, ਦੁੱਧ ਵੀ ਇਹਨੇ ਚੰਗਾ ਪਾਉਣਾ ਵੱਛੀ ਨੇ। ਸੋ ਹਾਈਟ ਲੈਂਥ ਵੀ ਫੁੱਲ ਆ। ਇਹ ਦੋ ਵੱਛੀਆਂ ਆਪਾਂ ਤੁਹਾਨੂੰ ਦਿਖਾ ਚੁੱਕੇ ਆ। ਇਹ ਵੱਛੀ ਹਜੇ ਦੋ ਦੰਦ ਤੋਂ ਚਾਰ ਦੰਦ ਹੋਈ ਆ ਤੇ ਇਹ ਵੱਛੀ ਚਾਰ ਦੰਦ ਕੰਪਲੀਟ ਆ। ਦੋਨੇ ਪਹਿਲਾ ਪਹਿਲਾ ਸੂਆ ਵੱਛੀਆਂ ਨੇ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊਗਾ। ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।